ਸੁਜਾਨਪੁਰ ਦੇ ਪਿੰਡ ਮਿਰਜਾਪੁਰ ਨਜ਼ਦੀਕ ਹਾਈਵੇ ਤੇ ਇੱਕ ਵਿਅਕਤੀ ਦੀ ਲਾਸ਼ ਮਿਲਣ ਨਾਲ ਸਨਸਨੀ ਫੈਲ ਗਈ। ਜਾਣਕਾਰੀ ਦਿੰਦਿਆਂ ਪੀਰ ਬਾਬਾ ਦਰਗਾਹ ਦੇ ਸੇਵਾਦਾਰ ਸੋਮਰਾਜ ਨੇ ਦੱਸਿਆ ਕਿ ਬੀਤੀ ਸ਼ਾਮ 4-5 ਲੋਕ ਜਿਹੜੇ ਕਿ ਦਰਗਾਹ ਦੇ ਨਾਲ ਜਗ੍ਹਾ ਤੇ ਬੈਠੇ ਸੀ, ਜਿਨ੍ਹਾਂ ਵਿੱਚੋਂ ਦੋ ਬੱਚੇ ਤੇ ਇੱਕ ਔਰਤ ਵੀ ਸੀ। ਇਸ ਤੋਂ ਇਲਾਵਾ ਉਹਨਾਂ ਨੇ ਦੱਸਿਆ ਕਿ ਉਹ 8 ਵਜੇ ਘਰ ਚਲੇ ਗਏ। ਜਦ ਸਵੇਰੇ ਦਰਗਾਹ ਤੇ ਪੁੱਜਿਆ ਤਾਂ ਦੇਖਿਆ ਕਿ ਇੱਕ ਵਿਅਕਤੀ ਜਿਹੜਾ ਉਹਨਾਂ ਲੋਕਾਂ ਦੇ ਨਾਲ ਸੀ, ਉਸ ਦੀ ਲਾਸ਼ ਖੂਨ ਨਾਲ ਲੱਥਪੱਥ ਪਈ ਸੀ, ਜਿਸ ਦੀ ਸ਼ਿਕਾਇਤ ਉਹਨਾਂ ਵੱਲੋਂ ਸੁਜਾਨਪੁਰ ਪੁਲਿਸ ਨੂੰ ਦੇ ਦਿੱਤੀ ਗਈ ਹੈ। ਉੱਥੇ ਹੀ ਮੌਕੇ ਦੇ ਉੱਤੇ ਪਹੁੰਚੀ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਇਹ ਜੀ ਸਾਨੂੰ ਕੋਈ ਪਤਾ ਨਹੀਂ ਹੈ। ਇਹ ਸ਼ਾਮਾਂ ਨੂੰ 7 ਵਜੇ ਆਏ ਨਾ ਤੇ ਬਾਕੀ ਅਸੀਂ ਸਵੇਰੇ ਦੇਖਿਆ ਇਹਨਾਂ ਨੂੰ।
ਅੱਛਾ, ਕੀ ਲੱਗਦਾ ਕੀ ਚੱਕਰ ਹੈ?
ਸਾਨੂੰ ਕੋਈ ਪਤਾ ਨਹੀਂ ਕੀ ਚੱਕਰ ਹੈ ਜੀ। ਅਸੀਂ ਤਾਂ ਆਪਣੇ ਦਰਬਾਰ ਦੀ ਸੇਵਾ ਜਿੱਦਾਂ।
ਕਿੰਨੇ ਜਣੇ ਆਏ ਸੀ ਇਹ?
ਇਹ ਆਪਣੇ ਦੋ ਲੜਕੇ ਸੀ, ਇੱਕ ਔਰਤ ਸੀ, ਦੋ ਬੱਚੇ ਸੀ, ਕੁੜੀ ਮੁੰਡਾ ਇਹਨਾਂ ਨਾਲ।
ਅੱਛਾ।
ਹਾਂਜੀ।
ਤੇ ਸਵੇਰੇ ਇੱਕੋ ਹੀ ਮਿਲਿਆ ਬੰਦਾ ਇਹ?
ਹਾਂ, ਜਿੱਲੇ ਸਵੇਰੇ ਅਸੀਂ ਬਾਹਰ ਆਏ ਹਾਂ, ਅਚਾਨਕ ਤਰ੍ਹਾਂ ਜਿੱਦਾਂ ਦਰਬਾਰ ਖੋਲ੍ਹਾ ਦੇਖਿਆ ਤੇ ਇਕੱਲਾ ਬੰਦਾ ਮਰਿਆ ਪਿਆ।
ਜਦ ਇਸ ਬਾਰੇ ਸੁਜਾਨਪੁਰ ਥਾਣਾ ਪ੍ਰਭਾਰੀ ਹਰਪ੍ਰੀਤ ਕੌਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਸਾਨੂੰ ਇਤਲਾਹ ਮਿਲੀ ਸੀ ਕਿ ਇੱਕ ਵਿਅਕਤੀ ਦੀ ਲਾਸ਼ ਦਰਗਾਹ ਨਜ਼ਦੀਕ ਖੂਨ ਨਾਲ ਲੱਥਪੱਥ ਪਈ ਹੈ, ਜਿਸ ਦੇ ਚੱਲਦਿਆਂ ਉਹਨਾਂ ਦੀ ਟੀਮ ਵੱਲੋਂ ਮੌਕੇ ਦੇ ਉੱਤੇ ਪੁੱਜ ਕੇ Forensic ਟੀਮ ਦੇ ਨਾਲ ਜਾਂਚ ਸ਼ੁਰੂ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਹਰ ਪਹਿਲੂ ਤੇ ਜਾਂਚ ਕੀਤੀ ਜਾ ਰਹੀ ਹੈ ਤਾਂ ਜੋ ਉਕਤ ਵਿਅਕਤੀ ਦੀ ਮੌਤ ਦੇ ਕਾਰਨਾਂ ਦਾ ਪਤਾ ਚੱਲ ਸਕੇ ਤੇ ਦੋਸ਼ੀਆਂ ਤੇ ਕਾਰਵਾਈ ਹੋ ਸਕੇ।
ਸਾਨੂੰ ਨਾ ਇੱਥੇ ਸੋਹਣ ਲਾਲ ਬਾਬਾ ਜੀ ਹੈਗੇ ਲੱਖਦਾਤਾ ਦੀ ਦਰਗਾਹ ਤੇ ਮਾਧੋਪੁਰ ਰੋਡ ਤੇ, ਇਹਨਾਂ ਨੂੰ ਪੁਲਿਸ ਨੂੰ ਇਤਲਾਹ ਦਿੱਤੀ ਕਿ ਇੱਕ Dead Body ਹੈ ਜੀ, ਇਹ ਦਰਗਾਹ ਲਾਗੇ ਪਈ ਹੈ, ਤੇ ਅਸੀਂ ਉਸੇ ਟਾਈਮ ਮੌਕੇ ਤੇ ਪਹੁੰਚੇ ਹਾਂ ਤੇ ਅਸੀਂ ਇਹਦੀ ਛਾਨਬੀਨ ਕਰ ਰਹੇ ਹਾਂ ਕਿ ਇਹ Dead Body ਜਿਹੜੀ ਕਿਸ ਵਿਅਕਤੀ ਦੀ ਆ ਤੇ ਇਹ ਮਤਲਬ ਕਿ ਕਿਸ ਆਦਮੀ ਵੱਲੋਂ ਇਹਨੂੰ ਮਾਰਿਆ ਗਿਆ, ਤੇ ਇਸ ਦੇ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਪ੍ਰਾਥਮਿਕ ਜਾਂਚ ਵਿੱਚ ਕੀ ਨਜ਼ਰ ਆ ਰਿਹਾ, ਕਤਲ ਹੈ ਜਾਂ ਕੀ ਹੈ?
ਨਹੀਂ, ਹਜੇ ਐਸ ਸੱਚ ਕੁਛ ਸਾਡੀ Forensics ਟੀਮਸ ਆ ਚੁੱਕੀਆਂ ਨੇ, ਉਹ ਸਾਰਾ ਐਕਸਪਰਟਸ ਲੱਗੇ ਹੋਏ ਨੇ। ਇਹ ਪੂਰਾ ਮਤਲਬ ਕਿ ਸਾਡੀ ਜਦੋਂ ਪੋਸਟਮਾਰਟਮ ਵਗੈਰਾ ਹੋਊਗਾ, ਇਹ ਚੀਜ਼ਾਂ ਬਾਅਦ ਚੋਂ ਸਾਹਮਣੇ ਆਉਣਗੀਆਂ ਕਿ ਐਕਸੀਡੈਂਟਲ ਡੈਥ ਆ ਜਾਂ ਫਿਰ ਇਹ ਮਰਡਰ ਆ। ਫਿਲਹਾਲ ਜਿਹੜੀ ਸਾਡੀ ਮੁੱਢਲੀ ਤਫਤੀਸ਼ ਆ, ਉਹ ਚੱਲ ਰਹੀ ਹੈ।
ਦੱਸ ਦਈਏ, ਉਕਤ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦੇ ਨਾਲ-ਨਾਲ Forensic ਦੀ ਟੀਮ ਨੇ ਵੀ ਮੌਕੇ ਦੇ ਉੱਤੇ ਪੁੱਜ ਕੇ ਸਬੂਤ ਜੁਟਾਏ ਨੇ ਅਤੇ ਹੁਣ ਦੇਖਣਾ ਇਹ ਹੋਵੇਗਾ ਕਿ ਆਖਰ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਤੱਕ ਪੁਲਿਸ ਕਦ ਤੱਕ ਪਹੁੰਚਦੀ ਹੈ। Jagbani ਟੀਵੀ ਲਈ ਅਨਮੋਲ ਸ਼ਰਮਾ ਦੀ ਰਿਪੋਰਟ।